ਸਾਰੇ ਹੀ ਪਿਆਰੇ ਦੋਸਤਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਇੱਕ ਨਵੀਂ ਕਹਾਣੀ। ਉਮੀਦ ਕਰਦੇ ਹਾਂ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਵੇਗੀ। ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ ਨੂੰ। ਦੋਸਤੋ, ਅਚਾਨਕ ਫੋਨ ਦੀ ਰਿੰਗ ਵੱਜੀ। ਫੋਨ ਚੁੱਕ ਹਲਕੀ ਜਿਹੀ ਆਵਾਜ਼ ਦੇ ਵਿੱਚ ਬੋਲੀ, "ਹਾਂਜੀ ਪਾਪਾ ਜੀ, ਕਿਵੇਂ ਹੋ?" ਆਪਣੀ ਧੀ ਦੀ ਆਵਾਜ਼ ਸੁਣ ਕੇ ਬਾਪ ਨੇ ਕਿਹਾ, "ਪੁੱਤ, ਮੈਂ ਤਾਂ ਠੀਕ ਹਾਂ, ਬਸ ਸ਼ਹਿਰ ਆਇਆ ਸੀ ਤੇਰੀ ਮੰਮੀ ਦੀ ਦਵਾਈ ਵਾਸਤੇ, ਸੋਚਿਆ ਤੈਨੂੰ ਮਿਲਦਾ ਜਾਵਾਂ। ਤੇ ਘਰ ਹੀ ਆਂ ਤੂੰ?" ਆਪਣੇ ਬਾਪੂ ਜੀ ਦੀ ਇਹ ਗੱਲ ਸੁਣ ਅੱਗੋਂ ਇੱਕਦਮ ਪੁੱਛਿਆ, "ਕਿੰਨੇ ਕੁ ਟਾਈਮ ਦੇ ਵਿੱਚ ਆ ਜਾਓਗੇ?" ਅੱਗੋਂ ਕਿਹਾ, "ਅਜੇ ਤਾਂ ਹਸਪਤਾਲ ਦੇ ਵਿੱਚ, ਅੱਧੇ ਘੰਟੇ ਤੱਕ ਘਰ ਆ ਜਾਵਾਂਗਾ।" "ਕੋਈ ਗੱਲ ਨਹੀਂ ਬਾਪੂ ਜੀ, ਤੁਸੀਂ ਆ ਜਾਇਓ।" ਇੰਨਾ ਆਖ ਉਸਨੇ ਫੋਨ ਕੱਟ ਦਿੱਤਾ। ਫੋਨ ਰੱਖ ਕਮਰੇ ਦੇ ਵਿੱਚ ਨਜ਼ਰ ਮਾਰੀ ਤਾਂ ਬੈੱਡ ਦੀ ਚਾਦਰ, ਰੋਟੀ ਵਾਲੇ ਭਾਂਡੇ, ਹੋਰ ਵੀ ਕਮਰੇ ਵਿਚਲਾ ਸਮਾਨ ਇੱਧਰ-ਉੱਧਰ ਖਿਲਰਿਆ ਪਿਆ ਸੀ। ਕੁਝ ਸੋਚਦੀ ਨੇ ਪਹਿਲਾਂ ਸਾਰਾ ਕਮਰਾ ਸਵਾਰਿਆ, ਫਿਰ ਸ਼ੀਸ਼ੇ ਅੱਗੇ ਬੈਠ ਖਿਲਰੇ ਆਪਣੇ ਵਾਲਾਂ ਨੂੰ ਚੰਗੀ ਤਰ੍ਹਾਂ ਵਾਹ ਕੇ ਬੰਨ੍ਹ ਲਿਆ। ਅੱਜ ਫੇਰ ਉਹਨਾਂ ਦੇ ਨਾਲ ਕਿਸੇ ਗੱਲ ਤੋਂ ਬਹਿਸ ਹੋ ਗਈ ਸੀ। ਰੋਟੀ ਵਾਲਾ ਟਿਫਨ ਤੇ ਥਾਲੀ ਵਾਲੀ ਰੋਟੀ ਗੁੱਸੇ ਨਾਲ ਪਰਾਂ ਸੁੱਟੀ ਪਈ ਸੀ। ਅੱਖਾਂ ਦੇ ਵਿੱਚ ਹੰਝੂ ਸਨ ਜੋ ਕਦੋਂ ਵੀ ਬਾਹਰ ਆ ਸਕਦੇ ਸਨ। ਫਿਰ ਹਲਕਾ ਜਿਹਾ ਮੇਕਅਪ ਕਰਕੇ ਉਸਨੇ ਚਿਹਰੇ ਉੱਤੇ ਪਏ ਮਾਰ ਦੇ ਨਿਸ਼ਾਨ ਢੱਕ ਲਏ। ਪੂਰੇ ਘਰ ਨੂੰ ਇੱਦਾਂ ਬਣਾ ਦਿੱਤਾ ਕਿ ਜਿਵੇਂ ਕੁਝ ਹੋਇਆ ਹੀ ਨਹੀਂ। ਫਿਰ ਵਧੀਆ ਤਿਆਰ ਹੋ ਕੇ ਬਾਪੂ ਜੀ ਨੂੰ ਫੋਨ ਲਾ ਲਿਆ ਤੇ ਪੁੱਛਿਆ। ਉਹਨਾਂ ਨੇ ਕਿਹਾ, "ਬਸ ਪੁੱਤ, ਪੰਜ ਕੁ ਮਿੰਟ ਵਿੱਚ ਪਹੁੰਚ ਜਾਵਾਂਗਾ।" ਫੋਨ ਕੱਟ ਫਿਰ ਸ਼ੀਸ਼ੇ ਅੱਗੇ ਖੁਦ ਨੂੰ ਜਿਹੜਾ ਮਜ਼ਬੂਤ ਦਿਖਾਉਣ ਦਾ ਯਤਨ ਕਰ ਰਹੀ ਸੀ। ਖੈਰ, ਦਰਵਾਜ਼ਾ ਖੜਕਿਆ, ਉੱਠ ਕੇ ਦੇਖਿਆ ਤਾਂ ਚਿੱਟਾ ਕੁੜਤਾ ਪਜਾਮਾ ਪਾਈ ਅਤੇ ਕਾਲੇ ਰੰਗ ਦੀ ਪੱਗ ਬੰਨ੍ਹੀ ਬਾਪੂ ਜੀ ਆ ਰਹੇ ਸਨ। ਭੱਜ ਕੇ ਉਸਨੇ ਆਪਣੇ ਬਾਪੂ ਨੂੰ ਗਲ ਲਾ ਲਿਆ। ਕਿੰਨਾ ਟਾਈਮ ਉਸਨੇ ਗਲ ਆਪਣੇ ਇੰਜ ਆਪਣੇ ਬਾਪੂ ਨੂੰ ਕਲਵੇ ਵਿੱਚ ਰੱਖਿਆ, ਫਿਰ ਅੰਦਰ ਬੁਲਾ ਕਮਰੇ ਵਿੱਚ ਬਿਠਾ ਲਿਆ। ਕਮਰੇ ਦੀ ਸਫਾਈ ਦੇਖ ਬਾਪੂ ਬੋਲਿਆ, "ਪੁੱਤ, ਤੂੰ ਬੜਾ ਸਾਫ਼ ਸੁਥਰਾ ਰੱਖਿਆ ਕਮਰਾ, ਸੱਚੀ ਮੈਨੂੰ ਬਹੁਤ ਖੁਸ਼ੀ ਹੋਈ ਹੈ ਕਿ ਤੂੰ ਆਪਣੀ ਜ਼ਿੰਮੇਵਾਰੀ ਇੰਨੀ ਵਧੀਆ ਨਿਭਾ ਰਹੀ ਹੈ।" ਕਿੰਨਾ ਟਾਈਮ ਹੀ ਉਹ ਆਪਣੇ ਬਾਪੂ ਜੀ ਅੱਗੇ ਨਕਲੀ ਹਾਸਾ ਹੱਸਦੀ ਰਹੀ। ਚਾਹ ਪੀਂਦੇ ਬਾਪੂ ਨੇ ਕਿੰਨਾ ਕੁਝ ਪੁੱਛਿਆ ਤੇ ਸਾਹਮਣੇ ਬੈਠੀ ਹਰ ਉਹ ਸਵਾਲ ਦਾ ਜਵਾਬ ਬੜੇ ਹੀ ਸਹਿਜੇ ਢੰਗ ਦੇ ਨਾਲ ਦਿੰਦੀ ਰਹੀ। ਰੋਟੀ ਖਾਣ ਦੇ ਲਈ ਉਹ ਬਹੁਤ ਜ਼ੋਰ ਲਾਇਆ, ਪਰ ਬਸ ਨਾ ਨਿਕਲ ਆਖ ਬਾਪੂ ਉੱਠ ਕੇ ਖੜ੍ਹੇ ਹੋਏ। ਗੇਟ ਤੱਕ ਛੱਡਣ ਨਾਲ ਗਈ। ਜਿਉਂ ਹੀ ਝੁੱਕ ਕੇ ਬਾਪੂ ਜੀ ਦੇ ਪੈਰੀਂ ਹੱਥ ਲਾਏ ਤਾਂ ਗਰਦਨ ਦੇ ਕੋਲ ਪਈ ਚੁੰਨੀ ਹੇਠਾਂ ਖਿਸਕ ਗਈ। ਇੱਕ ਲੰਮਾ ਮਾਰ ਦਾ ਨਿਸ਼ਾਨ ਦੇਖ ਬਾਪੂ ਜੀ ਦਾ ਹੌਂਕਾ ਨਿਕਲ ਗਿਆ। ਧੀ ਨੇ ਮੁੜ ਚੁੰਨੀ ਦਾ ਲੜ ਠੀਕ ਕਰ ਲਿਆ। ਉਹ ਸਮਝ ਗਏ, ਪਰ ਪੁੱਛਿਆ ਕੁਝ ਨਹੀਂ, ਕਿਉਂਕਿ ਉਹ ਜਾਣਦੇ ਸਨ ਕਿ ਪੁੱਛਣ ਤੇ ਵੀ ਉਸਨੇ ਕੁਝ ਵੀ ਸੱਚ ਨਹੀਂ ਦੱਸਣਾ ਸੀ।
ਖੈਰ, ਦੁਆਵਾਂ ਦੇ ਬਾਪੂ ਜੀ ਵਾਪਸ ਚਲੇ ਗਏ ਅਤੇ ਮੁੜ ਆਪਣੀ ਉਸ ਧੀ ਵੱਲ ਦੇਖ ਰਹੇ ਸੀ, ਜਿਹੜੀ ਕਿਸੇ ਟਾਈਮ ਆਪਣਾ ਹਰ ਦੁੱਖ ਪਹਿਲਾਂ ਉਹਨਾਂ ਆਪਣੇ ਬਾਪੂ ਨੂੰ ਦੱਸਦੀ ਸੀ, ਪਰ ਅੱਜ ਉਹ ਹੀ ਧੀ ਆਪਣੇ ਬਾਪੂ ਨੂੰ ਕੁਝ ਵੀ ਨਹੀਂ ਦੱਸ ਰਹੀ ਸੀ। ਮਾੜੀ-ਮਾੜੀ ਗੱਲ ਤੇ ਰੋਣ ਵਾਲੀ ਆਪਣੀ ਧੀ ਨੂੰ ਅੱਜ ਉਹ ਬਾਪ ਇੰਨੀ ਵੱਡੀ ਗੱਲ ਨੂੰ ਵੀ ਹੱਸ ਕੇ ਜਰਦੇ ਹੋਏ ਦੇਖ ਰਿਹਾ ਸੀ। ਸ਼ਾਇਦ ਉਸਦੀ ਉਹ ਲਾਡਲੀ ਧੀ ਹੁਣ ਸਮਝਦਾਰ ਹੋ ਗਈ ਸੀ। ਮੁੜ ਕੇ ਦੇਖਿਆ ਤਾਂ ਉਹ ਧੀ ਅਜੇ ਵੀ ਆਪਣੇ ਬਾਪੂ ਨੂੰ ਦੇਖ ਮੁਸਕਰਾ ਰਹੀ ਸੀ, ਪਰ ਇਹ ਹਾਸਾ ਉਸਦੇ ਬਾਪੂ ਨੂੰ ਉਸਦੇ ਹਾਲਾਤਾਂ ਬਾਰੇ ਸਭ ਦੱਸ ਰਿਹਾ। ਇੱਕ ਦਰਦ ਉਸ ਬਾਪ ਅੰਦਰ ਜਿਸ ਦਾ ਅੰਦਾਜ਼ਾ ਸਿਰਫ ਇੱਕ ਕੁੜੀ ਦਾ ਬਾਪ ਹੀ ਲਗਾ ਸਕਦਾ ਸੀ। ਦਰਵਾਜ਼ਾ ਬੰਦ ਕਰ ਉਸਨੇ ਰੋਣਾ ਸ਼ੁਰੂ ਕਰ ਦਿੱਤਾ। ਚਿਰਾਂ ਤੋਂ ਰੋਕੇ ਹੰਝੂ ਹੁਣ ਉਸਦੇ ਮਨ ਦੇ ਬੋਝ ਨੂੰ ਹਲਕਾ ਕਰ ਰਹੇ ਸਨ। ਹਾਂਜੀ ਦੋਸਤੋ, ਇਹ ਸੀ ਛੋਟੀ ਜਿਹੀ ਆਪਣੀ ਅੱਜ ਦੀ ਕਹਾਣੀ। ਉਮੀਦ ਕਰਦੇ ਹਾਂ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਪਸੰਦ ਆਈ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਚੈਨਲ ਨੂੰ ਵੀ ਸਬਸਕ੍ਰਾਈਬ ਕਰਕੇ ਰੱਖਿਓ। ਧੰਨਵਾਦ ਜੀ।